1 ਵਜੇ ਇਜਲਾਸ ਸ਼ੁਰੂ ਹੋ ਜਾਣਾ, ਉਹ ਤੋਂ ਬਾਅਦ ਸਾਰਾ ਬਰੀਫ ਕਰ।
ਪ੍ਰਧਾਨ ਜੀ, 14 ਦਿਨ, 14 ਦਿਨ, 14 ਦਿਨ ਦੀ ਪੈਰੋਲ ਮਿਲੀ ਹੈ ਜੀ ਰਾਮ ਰਹੀਮ ਨੂੰ।
ਰਾਮ ਰਹੀਮ ਰਾਮ ਰਹੀਮ
ਪ੍ਰਧਾਨ ਸਾਹਿਬ ਸਾਹਮਣੇ ਦੇਖ ਕੇ।
ਅੰਦਰ ਵੀ ਪਰੋਲ ਕੱਢਦਾ, ਬਾਹਰ ਵੀ ਪਰੋਲ ਕੱਢਦਾ।
ਜੀ।
ਪਰ ਮੈਂ ਕਹਿੰਦਾ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਵੀ ਸਰਕਾਰਾਂ ਜਿਹੜੀਆਂ ਅੱਜ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 250 ਸਾਲਾਂ ਮਨਾ ਰਹੇ ਜੀ, ਤੇ ਜੇ ਇੱਕ ਬੰਦਾ ਜਿਹੜਾ ਜੇਲ੍ਹ 'ਚ ਵੀ ਪਰੋਲ ਤੇ ਬਾਹਰ ਵੀ ਪਰੋਲ, ਤੇ ਸਾਡੇ ਵਿਚਾਰੇ ਸਿੰਘ ਜਿਹੜੇ ਅੰਦਰ ਬੈਠੇ ਆ, ਇਹ ਤਾਂ ਮੇਰਾ ਖਿਆਲ ਹੁਣ ਆਪਣਾ ਕੋਈ ਰਹੀ ਨਹੀਂ, ਕਿਉਂਕਿ ਉਹਦਾ ਸਮਝ ਲਓ ਤੁਸੀਂ ਉਹ ਕਾਨੂੰਨ ਉਹਦੇ ਲਈ ਆਪਣਾ ਵੱਖਰੀ ਕਿਸਮ ਦਾ ਬਣਿਆ।
ਪ੍ਰਧਾਨ ਸਾਹਿਬ ਇੱਧਰ ਦੇਖ ਕੇ ਜੀ।
ਕੀ ਮਨਸ਼ਾ ਲੱਗਦੀ? ਕਈ ਵਾਰ ਆਪਾਂ ਆਵਾਜ਼ ਚੱਕੀ ਆ ਬੰਦੀ ਸਿੰਘਾਂ ਨੂੰ ਲੈ ਕੇ, ਲੇਕਿਨ ਪਰੋਲ ਉੱਧਰ ਨਾਲ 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 ਦੀ ਨਾਲ ਮਿਲੀ ਜਾ ਰਹੀ ਹੈ।
ਕੇਂਦਰ ਦੇਖੋ ਮੈਂ ਤਾਂ ਬਾਰ-ਬਾਰ ਬੇਨਤੀ ਕਰਦਾ, ਬਾਕੀ ਕਿਉਂਕਿ ਉਹਨਾਂ ਦੀ ਮਰਜ਼ੀ ਆ, ਮਾਲਕ ਆ ਉਹ, ਤੇ ਜੇ ਪਰੋਲ ਇੱਕ ਬੰਦਾ ਇਦਾਂ ਦੇ ਕੇਸਾਂ 'ਚ ਕੱਟ ਸਕਦਾ, ਪਰ ਮੈਂ ਕੰਪੇਅਰ ਵੀ ਨਹੀਂ ਕਰਦਾ, ਕਿਉਂਕਿ ਮੈਂ ਜਿਹੜੇ ਜਾ ਕੇ ਬੰਦੀ ਸਿੰਘਾਂ ਨੂੰ ਕਈ ਵਾਰੀ ਮਿਲਦਾ ਆ ਤੇ ਉਹ ਮੈਨੂੰ ਇਹ ਵੀ ਗੱਲ ਕਹਿੰਦੇ ਵੀ ਯਾਰ ਸਾਡਾ ਕੰਪੇਅਰ ਕਿਹਨਾਂ ਕਰੀ ਜਾਂਦਾ। ਪਰ ਕਾਨੂੰਨ ਦੀ ਜਿਹੜੀ ਗੱਲ ਆ ਉਹ ਵੱਖਰੀ ਆ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਆ, ਤੇ ਇਹਨਾਂ ਲਈ ਕਾਨੂੰਨ ਹੈ ਤੇ ਉਹਨਾਂ ਲਈ ਵੀ ਕਾਨੂੰਨ ਬਣਾ ਦੇਣਾ ਚਾਹੀਦਾ ਇਦਾਂ ਦਾ। 1 ਵਜੇ ਇਜਲਾਸ ਸ਼ੁਰੂ ਹੋ ਜਾਣਾ, ਉਹ ਤੋਂ ਬਾਅਦ ਸਾਰਾ ਬਰੀਫ ਕਰ।
ਪ੍ਰਧਾਨ ਜੀ, 14 ਦਿਨ, 14 ਦਿਨ, 14 ਦਿਨ ਦੀ ਪੈਰੋਲ ਮਿਲੀ ਹੈ ਜੀ ਰਾਮ ਰਹੀਮ ਨੂੰ।
ਰਾਮ ਰਹੀਮ ਰਾਮ ਰਹੀਮ
ਪ੍ਰਧਾਨ ਸਾਹਿਬ ਸਾਹਮਣੇ ਦੇਖ ਕੇ।
ਅੰਦਰ ਵੀ ਪਰੋਲ ਕੱਢਦਾ, ਬਾਹਰ ਵੀ ਪਰੋਲ ਕੱਢਦਾ।
ਜੀ।
ਪਰ ਮੈਂ ਕਹਿੰਦਾ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਵੀ ਸਰਕਾਰਾਂ ਜਿਹੜੀਆਂ ਅੱਜ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 250 ਸਾਲਾਂ ਮਨਾ ਰਹੇ ਜੀ, ਤੇ ਜੇ ਇੱਕ ਬੰਦਾ ਜਿਹੜਾ ਜੇਲ੍ਹ 'ਚ ਵੀ ਪਰੋਲ ਤੇ ਬਾਹਰ ਵੀ ਪਰੋਲ, ਤੇ ਸਾਡੇ ਵਿਚਾਰੇ ਸਿੰਘ ਜਿਹੜੇ ਅੰਦਰ ਬੈਠੇ ਆ, ਇਹ ਤਾਂ ਮੇਰਾ ਖਿਆਲ ਹੁਣ ਆਪਣਾ ਕੋਈ ਰਹੀ ਨਹੀਂ, ਕਿਉਂਕਿ ਉਹਦਾ ਸਮਝ ਲਓ ਤੁਸੀਂ ਉਹ ਕਾਨੂੰਨ ਉਹਦੇ ਲਈ ਆਪਣਾ ਵੱਖਰੀ ਕਿਸਮ ਦਾ ਬਣਿਆ।
ਪ੍ਰਧਾਨ ਸਾਹਿਬ ਇੱਧਰ ਦੇਖ ਕੇ ਜੀ।
ਕੀ ਮਨਸ਼ਾ ਲੱਗਦੀ? ਕਈ ਵਾਰ ਆਪਾਂ ਆਵਾਜ਼ ਚੱਕੀ ਆ ਬੰਦੀ ਸਿੰਘਾਂ ਨੂੰ ਲੈ ਕੇ, ਲੇਕਿਨ ਪਰੋਲ ਉੱਧਰ ਨਾਲ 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 ਦੀ ਨਾਲ ਮਿਲੀ ਜਾ ਰਹੀ ਹੈ।
ਕੇਂਦਰ ਦੇਖੋ ਮੈਂ ਤਾਂ ਬਾਰ-ਬਾਰ ਬੇਨਤੀ ਕਰਦਾ, ਬਾਕੀ ਕਿਉਂਕਿ ਉਹਨਾਂ ਦੀ ਮਰਜ਼ੀ ਆ, ਮਾਲਕ ਆ ਉਹ, ਤੇ ਜੇ ਪਰੋਲ ਇੱਕ ਬੰਦਾ ਇਦਾਂ ਦੇ ਕੇਸਾਂ 'ਚ ਕੱਟ ਸਕਦਾ, ਪਰ ਮੈਂ ਕੰਪੇਅਰ ਵੀ ਨਹੀਂ ਕਰਦਾ, ਕਿਉਂਕਿ ਮੈਂ ਜਿਹੜੇ ਜਾ ਕੇ ਬੰਦੀ ਸਿੰਘਾਂ ਨੂੰ ਕਈ ਵਾਰੀ ਮਿਲਦਾ ਆ ਤੇ ਉਹ ਮੈਨੂੰ ਇਹ ਵੀ ਗੱਲ ਕਹਿੰਦੇ ਵੀ ਯਾਰ ਸਾਡਾ ਕੰਪੇਅਰ ਕਿਹਨਾਂ ਕਰੀ ਜਾਂਦਾ। ਪਰ ਕਾਨੂੰਨ ਦੀ ਜਿਹੜੀ ਗੱਲ ਆ ਉਹ ਵੱਖਰੀ ਆ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਆ, ਤੇ ਇਹਨਾਂ ਲਈ ਕਾਨੂੰਨ ਹੈ ਤੇ ਉਹਨਾਂ ਲਈ ਵੀ ਕਾਨੂੰਨ ਬਣਾ ਦੇਣਾ ਚਾਹੀਦਾ ਇਦਾਂ ਦਾ। 1 ਵਜੇ ਇਜਲਾਸ ਸ਼ੁਰੂ ਹੋ ਜਾਣਾ, ਉਹ ਤੋਂ ਬਾਅਦ ਸਾਰਾ ਬਰੀਫ ਕਰ।
ਪ੍ਰਧਾਨ ਜੀ, 14 ਦਿਨ, 14 ਦਿਨ, 14 ਦਿਨ ਦੀ ਪੈਰੋਲ ਮਿਲੀ ਹੈ ਜੀ ਰਾਮ ਰਹੀਮ ਨੂੰ।
ਰਾਮ ਰਹੀਮ ਰਾਮ ਰਹੀਮ ਅੰਦਰ ਵੀ ਪਰੋਲ ਕੱਢਦਾ, ਬਾਹਰ ਵੀ ਪਰੋਲ ਕੱਢਦਾ।
ਜੀ।
ਪਰ ਮੈਂ ਕਹਿੰਦਾ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਵੀ ਸਰਕਾਰਾਂ ਜਿਹੜੀਆਂ ਅੱਜ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 250 ਸਾਲਾਂ ਮਨਾ ਰਹੇ ਜੀ, ਤੇ ਜੇ ਇੱਕ ਬੰਦਾ ਜਿਹੜਾ ਜੇਲ੍ਹ 'ਚ ਵੀ ਪਰੋਲ ਤੇ ਬਾਹਰ ਵੀ ਪਰੋਲ, ਤੇ ਸਾਡੇ ਵਿਚਾਰੇ ਸਿੰਘ ਜਿਹੜੇ ਅੰਦਰ ਬੈਠੇ ਆ, ਇਹ ਤਾਂ ਮੇਰਾ ਖਿਆਲ ਹੁਣ ਆਪਣਾ ਕੋਈ ਰਹੀ ਨਹੀਂ, ਕਿਉਂਕਿ ਉਹਦਾ ਸਮਝ ਲਓ ਤੁਸੀਂ ਉਹ ਕਾਨੂੰਨ ਉਹਦੇ ਲਈ ਆਪਣਾ ਵੱਖਰੀ ਕਿਸਮ ਦਾ ਬਣਿਆ।
ਪ੍ਰਧਾਨ ਸਾਹਿਬ ਇੱਧਰ ਦੇਖ ਕੇ ਜੀ।
ਕੀ ਮਨਸ਼ਾ ਲੱਗਦੀ? ਕਈ ਵਾਰ ਆਪਾਂ ਆਵਾਜ਼ ਚੱਕੀ ਆ ਬੰਦੀ ਸਿੰਘਾਂ ਨੂੰ ਲੈ ਕੇ, ਲੇਕਿਨ ਪਰੋਲ ਉੱਧਰ ਨਾਲ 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 ਦੀ ਨਾਲ ਮਿਲੀ ਜਾ ਰਹੀ ਹੈ।
ਕੇਂਦਰ ਦੇਖੋ, ਮੈਂ ਤਾਂ ਬਾਰ-ਬਾਰ ਬੇਨਤੀ ਕਰਦਾ, ਬਾਕੀ ਕਿਉਂਕਿ ਉਹਨਾਂ ਦੀ ਮਰਜ਼ੀ ਆ ਮਾਲਕ ਆ ਉਹ, ਤੇ ਜੇ ਪਰੋਲ ਇੱਕ ਬੰਦਾ ਇਦਾਂ ਦੇ ਕੇਸਾਂ 'ਚ ਕੱਟ ਸਕਦਾ, ਪਰ ਮੈਂ ਕੰਪੇਅਰ ਵੀ ਨਹੀਂ ਕਰਦਾ, ਕਿਉਂਕਿ ਮੈਂ ਜਿਹੜੇ ਜਾ ਕੇ ਬੰਦੀ ਸਿੰਘਾਂ ਨੂੰ ਕਈ ਵਾਰੀ ਮਿਲਦਾ ਆ ਤੇ ਉਹ ਮੈਨੂੰ ਇਹ ਵੀ ਗੱਲ ਕਹਿੰਦੇ ਵੀ ਯਾਰ ਸਾਡਾ ਕੰਪੇਅਰ ਕਿਹਨਾਂ ਕਰੀ ਜਾਂਦਾ। ਪਰ ਕਾਨੂੰਨ ਦੀ ਜਿਹੜੀ ਗੱਲ ਆ ਉਹ ਵੱਖਰੀ ਆ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਆ ਤੇ ਇਹਨਾਂ ਲਈ ਕਾਨੂੰਨ।